ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਭਗਤ ਕੌਣ ਹੁੰਦਾ ਹੈ। ਆਪਾਂ ਕੋਈ ਵੀ ਸਾਊ ਬੰਦੇ ਨੂੰ ਦੇਖ ਕੇ, ਜੋ ਥੋੜ੍ਹਾ ਸਿਆਣਾ ਲੱਗਦਾ ਹੋਵੇ, ਆਪਾਂ ਕਹਿ ਦਿੰਦੇ ਹਾਂ ਇਹ ਤਾਂ ਵਿਚਾਰਾ ਭਗਤ ਹੈ। ਪਰ ਭਗਤ ਦੀ ਉਪਾਧੀ ਬਹੁਤ ਉੱਚੀ ਹੁੰਦੀ ਹੈ ਸਾਧ ਸੰਗਤ ਜੀ। ਹਰ ਕੋਈ ਭਗਤ ਨਹੀਂ ਬਣ ਸਕਦਾ। ਭਗਤ ਬਣਨ ਦੇ ਲਈ ਬਹੁਤ ਜ਼ਿਆਦਾ ਬੁੱਧੀ ਦੀ ਜ਼ਰੂਰਤ ਹੁੰਦੀ ਹੈ। ਕਥਾ ਸਾਗਰ ਇੱਕ ਗ੍ਰੰਥ ਹੈ ਜਿਹਦਾ ਨਾਮ ਹੈ ਗ੍ਰੰਥ ਕਥਾ ਸਾਗਰ, ਔਰ ਬ੍ਰੈਕਟ ਦੇ ਵਿੱਚ ਲਿਖਿਆ ਹੋਇਆ ਹੈ ਕੁੱਜੇ ਵਿੱਚ ਸਮੁੰਦਰ। ਇਹ ਇੱਕ ਗ੍ਰੰਥ ਹੈ ਜਿਸ ਦੇ ਵਿੱਚ ਭਗਤ ਦੀ ਵਿਆਖਿਆ ਕੀਤੀ ਗਈ ਹੈ ਕਿ ਭਗਤ ਕੌਣ ਹੁੰਦਾ ਹੈ। ਸੋ ਅੱਜ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਤੇ ਜਾਣਾਂਗੇ ਕਿ ਕਿਸ ਨੂੰ ਭਗਤ ਕਿਹਾ ਜਾਂਦਾ ਹੈ। ਪਰ ਉਸ ਤੋਂ ਪਹਿਲਾਂ ਆਪਾਂ ਇਹ ਜ਼ਰੂਰ ਜਾਣ ਲਈਏ ਕਿ ਜਿੰਨੀ ਵੀ ਗੱਲ ਇਸ ਗ੍ਰੰਥ ਦੇ ਵਿੱਚ ਲਿਖੀ ਗਈ ਹੈ, ਉਹ ਬਿਲਕੁਲ ਨਿਚੋੜ ਲਿਖਿਆ ਗਿਆ ਹੈ ਜ਼ਿੰਦਗੀ ਦਾ। ਸੋ ਇਹਨੂੰ ਬਿਲਕੁਲ ਤੁਸੀਂ ਨੈਗੇਟਿਵ ਪਾਸੇ ਨੂੰ ਨਹੀਂ ਲੈ ਕੇ ਜਾਣਾ, ਪੋਜ਼ੀਟਿਵ ਪਾਸੇ ਨੂੰ ਜੇ ਆਪਾਂ ਸੋਚਾਂਗੇ, ਸਕਾਰਾਤਮਕ ਸੋਚ ਜੇ ਰੱਖ ਕੇ ਸੋਚਾਂਗੇ ਤਾਂ ਬੜੀ ਸੋਹਣੀ ਵਿਆਖਿਆ ਕੀਤੀ ਗਈ ਹੈ, ਹੈ ਨਾ, ਕਿ ਭਗਤ ਜੀ ਜਿਹੜੇ ਹੁੰਦੇ ਨੇਗੇ ਉਹਨਾਂ ਦਾ ਕਿੱਦਾਂ ਦਾ ਬੁੱਧੀ ਹੋਣੀ ਚਾਹੀਦੀ ਹੈ, ਕਿੱਦਾਂ ਦਾ ਉਹਨਾਂ ਦਾ ਆਪਾਂ ਕਿੱਦਾਂ ਪਛਾਣ ਸਕਦੇ ਹਾਂ ਕਿ ਇਹ ਭਗਤ ਹੈ। ਸੋ ਇਸ ਗ੍ਰੰਥ ਦੇ ਵਿੱਚ, ਕਥਾ ਸਾਗਰ ਦੇ ਵਿੱਚ ਲਿਖਿਆ ਹੈ ਕਿ ਸਹਿਸ ਬਣਕ ਜਬ ਮਿਲੇ, ਹਜ਼ਾਰ ਬਾਣੀਏ ਦੀ ਬੁੱਧੀ ਜਦੋਂ ਮਿਲਦੀ ਹੈ। ਹੁਣ ਬਾਣੀਏ ਜਿਹੜੇ ਹੁੰਦੇ ਨੇ ਉਹ ਵਣਜ ਕਰਦੇ ਨੇਗੇ। ਇਹਨੂੰ ਬਿਲਕੁਲ ਮੈਂ ਫਿਰ ਤੋਂ ਦੁਹਰਾਵਾਂਗੀ ਕਿ ਇਹਨੂੰ ਪੋਜ਼ੀਟਿਵ ਵੇ ਦੇ ਵਿੱਚ ਲੈ ਕੇ ਜਾਣਾ ਹੈ। ਇਹਦਾ ਮਤਲਬ ਨਹੀਂ ਹੈਗਾ ਕਿ ਕਿਸੇ ਜਾਤ ਪਾਤ ਦੀ ਗੱਲ ਨਹੀਂ ਹੋ ਰਹੀ, ਇੱਥੇ ਬੁੱਧੀ ਦੀ ਗੱਲ ਹੋ ਰਹੀ ਹੈ। ਬਾਣੀਏ ਜਿਹੜੇ ਹੁੰਦੇ ਨੇ ਉਹ ਬੁੱਧੀ ਤੋਂ ਜਾਣੇ ਜਾਂਦੇ ਨੇ, ਕਿਉਂਕਿ ਉਹਨਾਂ ਨੇ ਇੰਨਾ ਵੱਡਾ ਆਪਣਾ ਵਪਾਰ ਚਲਾਉਣਾ ਹੁੰਦਾ ਹੈ। ਜੇ 1000 ਬਾਣੀਏ ਦੀ ਬੁੱਧੀ ਰਲਦੀ ਹੈ ਤਾਂ ਇੱਕ ਠੱਗ ਬਣਦਾ ਹੈ, ਹੈ ਨਾ। ਸੋ ਤਦਾ ਹੋਏ ਏਕ ਠਗਾਰਾ ਲਿਖਿਆ ਗਿਆ ਹੈ ਕਿ ਇੱਕ ਠੱਗ ਬਣਦਾ। ਹੁਣ ਠੱਗ ਨੂੰ ਤੁਸੀਂ ਨੈਗੇਟਿਵ ਨਹੀਂ ਲੈ ਕੇ ਜਾਣਾ। ਠੱਗ ਮੀਨਸ ਠੱਗੀ ਕੌਣ ਕਰੂਗਾ? ਠੱਗੀ ਲਾਉਣੀ ਇੱਕ ਪੋਜ਼ੀਟਿਵ ਵੇ 'ਚ ਜੇ ਆਪਾਂ ਸੋਚੀਏ, ਜੇ ਉਹਦੇ ਕੋਲ ਬਹੁਤ ਜ਼ਿਆਦਾ ਬੁੱਧੀ ਹੋਏਗੀ ਫਿਰ ਹੀ ਉਹ ਠੱਗੀ ਕਰ ਸਕਦਾ ਨਾ। ਆਪਣੀ ਸਿਆਣਪ ਨਾਲ, ਆਪਣੀ ਬੁੱਧੀ ਦੇ ਨਾਲ ਹੀ ਉਹ ਕਿਸੇ ਨੂੰ ਠੱਗ ਸਕਦਾ, ਨਹੀਂ ਤਾਂ ਦੁਨੀਆ 'ਤੇ ਸਾਰੇ ਬੰਦੇ ਹੀ ਸਿਆਣੇ ਤੁਰੇ ਫਿਰਦੇ ਆ, ਕੋਈ ਕਿਸੇ ਤੋਂ ਠੱਗਿਆ ਹੀ ਨਾ ਜਾਵੇ, ਹੈ ਨਾ। ਸੋ ਠੱਗ ਇੱਥੇ ਵਰਤਿਆ ਗਿਆ ਹੈਗਾ ਵਰਡ ਜੋ ਹੈਗਾ, ਜੋ ਸ਼ਬਦ ਹੈ ਕਿ ਸਹਿਸ ਬਣਕ ਜਬ ਮਿਲੇ ਤਦਾ ਹੋਏ ਏਕ ਠਗਾਰਾ। ਜੇ ਅਕਲ ਨਾ ਹੋਵੇ ਤਾਂ ਠੱਗ ਠੱਗੀ ਵੀ ਨਹੀਂ ਲਾ ਸਕਦਾ। 1000 ਬਾਣੀਏ ਦੀ ਅਕਲ ਹੋਵੇ ਤਾਂ ਇੱਕ ਠੱਗ ਬਣਦਾ। ਤੇ ਸਹਿਸ ਠੱਗ ਜਬ ਮਿਲੇ, ਹੁਣ ਹਜ਼ਾਰ, ਸਹਿਸ ਮਤਲਬ ਹਜ਼ਾਰ, 1000 ਠੱਗ ਦੀ ਬੁੱਧੀ ਜੇਕਰ ਮਿਲਦੀ ਹੈ, ਤਦਾ ਹੋਏ ਏਕ ਸੁਨਾਰਾ, ਤਾਂ ਇੱਕ ਸੁਨਿਆਰੇ ਦੀ ਬੁੱਧੀ ਬਣਦੀ ਹੈ, ਹੈ ਨਾ। ਇੱਥੇ ਫਿਰ ਪੋਜ਼ੀਟਿਵ ਲੈ ਕੇ ਜਾਣਾ। ਸੁਨਿਆਰੇ ਦਾ ਮਤਲਬ ਸੁਨਿਆਰਾ ਇਸ ਲਈ ਨਹੀਂ ਲੈ ਕੇ ਜਾਣਾ ਕਿ ਜਿਹੜੇ ਲੋਕ ਸੁਨਿਆਰੇ ਨੇਗੇ ਉਹ ਕੋਈ ਠੱਗੀਆਂ ਲਾਉਂਦੇ ਨੇ। ਠੱਗੀਆਂ ਨਹੀਂ ਲਾਉਂਦੇ, ਬੁੱਧੀ ਦੇ ਨਾਲ ਕੰਮ ਲੈਂਦੇ ਨੇ ਉਹ, ਕਿਉਂਕਿ ਜੇ ਉਹ ਇੱਕ ਛੋਟੀ ਛੋਟੀ ਰੱਤੀ ਦਾ ਵੀ ਉਹ ਫਰਕ ਪਾਉਣ ਲੱਗੇ ਤਾਂ ਉਹਨਾਂ ਨੂੰ ਤਾਂ ਬਹੁਤ ਨੁਕਸਾਨ ਹੋ ਜਾਣਾ। ਸੋ 1000 ਠੱਗਾਂ ਦੀ ਬੁੱਧੀ ਜੋ ਹੁੰਦੀ ਹੈ ਉਸ ਤੋਂ ਇੱਕ ਸੁਨਿਆਰੇ ਦੀ ਬੁੱਧੀ ਉਸਦੇ ਬਰਾਬਰ ਹੁੰਦੀ ਹੈ। ਉਸ ਤੋਂ ਅੱਗੇ ਲਿਖਦੇ ਨੇ ਕਿ ਸਹਸ ਸੁਨਿਆਰਾ ਜਬ ਮਿਲੇ ਤਦ ਹੋਏ ਏਕ ਬਿਚੱਖਣ। ਹੁਣ ਬਿਚੱਖਣ ਜੋ ਵਰਡ ਹੈ, ਬਿਚੱਖਣ ਵਰਡ ਦਾ ਅਰਥ ਮਹਾਨ ਕੋਸ਼ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੋ ਬਹੁਤ ਹੀ ਚਤਰ, ਚਲਾਕ ਪੰਡਿਤ। ਪੰਡਿਤ ਕੌਣ ਹੁੰਦੇ ਨੇਗੇ? ਆਪਾਂ ਕਹਿੰਦੇ ਹਾਂ, ਕੋਈ ਜਾਤ ਨੂੰ ਲੈ ਕੇ ਨਹੀਂ ਕਹਿ ਰਹੇ, ਪੰਡਿਤ ਜੋ ਬਹੁਤ ਉੱਤੀਰਨ ਬੁੱਧੀ ਵਾਲੇ ਲੋਕ। ਸੋ 1000 ਜੋ ਸੁਨਿਆਰੇ ਨੇ, ਉਹਨਾਂ ਦੀ ਬੁੱਧੀ ਮਿਲ ਕੇ ਇੱਕ ਪੰਡਿਤ ਦੀ ਬੁੱਧੀ, ਇੱਕ ਪੰਡਿਤ ਦੀ ਸਿਆਣਪ ਜਾਂ ਇੱਕ ਵਿਚੱਖਣ ਦੀ ਬੁੱਧੀ ਬਣਦੀ ਹੈ। ਅੱਗੇ ਲਿਖਦੇ ਨੇ, ਸਹਸ ਵਿਚੱਖਣ ਜਬ ਮਿਲੈ। ਹੁਣ 1000 ਵਿਚੱਖਣ ਜਦੋਂ ਮਿਲਦੇ ਨੇ, ਤਦੇ ਹੋਏ ਏਕ ਬੀਰ ਘਣ, ਅੱਗੇ ਇੱਕ ਬੀਰ ਘਣ ਬਣਦਾ ਹੈ। ਤੇ ਫਿਰ ਅੱਗੇ ਲਿਖਦੇ ਨੇ, ਸਹਸ ਵਿਚੱਖਣ ਬੀਰ ਘਣ ਠੱਗ ਅਤ ਸੁਨਿਆਰ ਕੀ, ਏਤੀ ਬੁੱਧੀ ਜਬ ਮਿਲੇ ਤਬ ਹੋਏ ਭਗਤ ਕਰਤਾਰ ਕੀ। ਉਹ ਕਹਿੰਦੇ ਕਿ ਜੇ 1000 ਵਿਚੱਖਣ, 1000 ਬੀਰਘਣ, 1000 ਠੱਗ, 1000 ਸੁਨਿਆਰ ਦੀ ਬੁੱਧੀ ਮਿਲੂਗੀ, ਤਾਂ ਕਿਤੇ ਜਾ ਕੇ ਬੁੱਧੀ ਜਿਹੜੀ ਮਿਲ ਕੇ ਕੀ ਕੌਣ ਬਣਾਊਗੀ, ਤਾਂ ਕਿਤੇ ਜਾ ਕੇ ਇੱਕ ਭਗਤ ਦੀ ਬੁੱਧੀ ਬਣਦੀ ਹੈ। ਹੁਣ ਇੱਥੇ ਇਹਨੂੰ ਮੈਂ ਥੋੜ੍ਹਾ ਹੋਰ ਕਲੀਅਰ ਕਰਦਾ ਕਿ ਜਿੰਨੇ ਵੀ ਵਰਡ ਇੱਥੇ ਜੋ ਵੀ ਲਿਖੇ ਗਏ ਨੇ, ਜਿੱਦਾਂ ਬਾਣੀਆ ਹੋ ਗਿਆ, ਠੱਗ ਹੋ ਗਿਆ, ਸੁਨਿਆਰਾ ਹੋ ਗਿਆ, ਵਿਚੱਖਣ ਹੋ ਗਿਆ, ਇਹਨਾਂ ਨੂੰ ਨੈਗੇਟਿਵ ਵੇ ਦੇ ਵਿੱਚ ਨਹੀਂ, ਇਹਨਾਂ ਨੂੰ ਪੋਜ਼ੀਟਿਵਿਟੀ, ਇਹਨਾਂ ਦੀ ਬੁੱਧੀ ਕਰਕੇ ਇਹਨਾਂ ਨੂੰ ਜਾਣਿਆ ਗਿਆ ਹੈ ਇੱਥੇ। ਇੱਥੇ ਇਹ ਨਹੀਂ ਲਾ ਲੈਣਾ ਕਿ ਜੀ ਜੋ ਪੰਡਿਤ ਹੁੰਦੇ ਨੇ ਉਹ ਠੱਗ ਹੁੰਦੇ ਨੇ ਜਾਂ ਜੋ ਸੁਨਿਆਰੇ ਹੁੰਦੇ ਨੇਗੇ ਉਹ ਠੱਗ ਹੁੰਦੇ ਨੇ, ਇੱਦਾਂ ਦਾ ਕੁਛ ਨਹੀਂ ਹੈ। ਇੱਥੇ ਦੱਸਿਆ ਗਿਆ ਕਿ ਇੰਨੀ ਬੁੱਧੀ ਚਾਹੀਦੀ ਹੁੰਦੀ ਹੈ ਆਪਣੀ ਵਣਜ ਕਰਨ ਲਈ, ਆਪਣਾ ਕੰਮ ਕਰਨ ਦੇ ਲਈ ਇੰਨੀ ਬੁੱਧੀ ਚਾਹੀਦੀ ਹੁੰਦੀ ਹੈ। ਸੋ ਇਹਨਾਂ ਸਾਰਿਆਂ ਦੀ ਬੁੱਧੀ ਨੂੰ ਰਲਾ ਕੇ ਫੇਰ ਬਣਦੀ ਹੈ ਇੱਕ ਭਗਤ, ਫੇਰ ਬਣਦਾ ਹੈ ਇੱਕ ਭਗਤ। ਕਿਉਂ? ਕਿਉਂਕਿ ਜੋ ਮਨ ਹੈ ਨਾ, ਇਹ ਸਭ ਤੋਂ ਵੱਡਾ ਠੱਗ ਹੈ, ਸਭ ਤੋਂ ਵੱਡਾ ਚੋਰ ਹੈ। ਇਹਨੂੰ ਕੰਟਰੋਲ ਕਰਨ ਦੇ ਲਈ, ਇਸ ਸਰੀਰ ਨੂੰ ਕੰਟਰੋਲ ਕਰਨ ਦੇ ਲਈ ਕਿਤੇ ਜ਼ਿਆਦਾ ਤੇਜ਼ ਬੁੱਧੀ ਚਾਹੀਦੀ ਹੈ, ਉਸ ਪਰਮਾਤਮਾ ਦੇ ਨਾਲ ਜੋੜਨ ਦੇ ਲਈ ਕਿਤੇ ਜ਼ਿਆਦਾ ਤੇਜ਼ ਬੁੱਧੀ ਚਾਹੀਦੀ ਹੈ। ਸੋ ਸਾਧ ਸੰਗਤ ਜੀ, ਭਗਤ ਹਰ ਕੋਈ ਨਹੀਂ ਬਣ ਸਕਦਾ। ਬਹੁਤ ਉੱਚੀ ਸੁੱਚੀ ਬਿਰਤੀ ਵਾਲੇ, ਬਹੁਤ ਮਹਾਨ ਬੁੱਧੀ ਵਾਲੇ ਲੋਕ ਭਗਤ ਬਣਦੇ ਨੇਗੇ। ਸੋ ਆਪਾਂ ਹੋਰ ਸੇਧ ਲੈਣੀ ਹੈਗੀ, ਹੋਰ ਜ਼ਿਆਦਾ ਪੜ੍ਹਾਈ ਕਰਨੀ ਹੈ। ਜੇ ਕਿਸੇ ਕੋਲ ਇਸ ਤੋਂ ਸੋਹਣੀ ਹੋਰ ਕੋਈ ਜਾਣਕਾਰੀ ਹੈਗੀ ਹੈ ਤਾਂ ਜ਼ਰੂਰ ਦੱਸਣਾ ਜੀ। ਅਸੀਂ ਤਾਂ ਛੋਟੀ ਛੋਟੀ ਜਿੰਨੀ ਕੁ ਗਿਆਨ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਗਿਆਨ ਦੇ ਵਿੱਚ ਵਾਧਾ ਕਰੇ। ਤੁਹਾਡੇ ਵਰਗੇ ਭੈਣ ਭਰਾ ਨੇਗੇ ਜਿਹੜੇ ਉਹ ਹੋਰ ਸੋਹਣੀ ਜਾਣਕਾਰੀ ਭੇਜਦੇ ਨੇ ਤਾਂ ਸਾਨੂੰ ਉੱਥੋਂ ਹੋਰ ਸੇਧ ਮਿਲਦੀ ਹੈ। ਤੇ ਜ਼ਰੂਰ ਤੁਸੀਂ ਜਾਣਕਾਰੀ ਸਾਂਝੀ ਕਰਿਆ ਕਰੋ ਜੀ। ਕਿਸੇ ਤਰ੍ਹਾਂ ਦੀ ਕੋਈ ਭੁੱਲ ਰਹਿ ਗਈ ਹੋਵੇ ਤਾਂ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।